ਮੋਗੇ ਦੇ ਵਿੱਚ ਸੰਯੁਕਤ ਕਿਸਾਨ ਮੋਰਚੇ ਵੱਲੋਂ ਇੱਕ ਜਿਹੜੀ ਮਹਾ ਪੰਚਾਇਤ ਕੀਤੀ ਗਈ ਸੀਗੀ, ਉਸ ਪੰਚਾਇਤ ਦੇ ਵਿੱਚ ਜਿਹੜੀਆਂ ਉਹ ਦੋ ਧਿਰਾਂ ਆ ਜਿਹੜੀਆਂ ਕਿ ਜਦੋਂ ਇਹ ਸੰਘਰਸ਼ ਸ਼ੁਰੂ ਹੋਇਆ ਉਦੋਂ ਇਕੱਠੀਆਂ ਨਹੀਂ ਸੀ, ਤੇ ਹੁਣ ਕੱਲ੍ਹ ਉਹ ਦੋਨੇ ਹੀ ਧਿਰਾਂ ਉਹਦੇ ਵਿੱਚ ਸ਼ਾਮਿਲ ਹੋਈਆਂ ਸੀਗੀਆਂ। ਤੇ ਮੈਂ ਤੁਹਾਡੇ ਕੋਲੋਂ ਇਹ ਪੁੱਛਣਾ ਚਾਹੂੰਗੀ ਕਿ ਕੀ ਉਹਨਾਂ ਦੇ ਵਿੱਚ ਕੋਈ ਏਕਤਾ ਦੀ, ਇਕੱਠੇ ਹੋਣ ਦੀ ਕੋਈ ਸੰਭਾਵਨਾ ਬਣੀ ਇਸ ਮਹਾ ਪੰਚਾਇਤ ਦੇ ਵਿੱਚ ਜੀ?
ਪਰਮਿੰਦਰ ਜੀ, ਜਦੋਂ ਤੋਂ ਦੂਜੀ ਵਾਰ ਕਿਸਾਨ ਸੰਘਰਸ਼ ਚੱਲਿਆ, ਬਾਹਰਲਾ ਜਿਹੜਾ ਭਾਈਚਾਰਾ ਬੜੇ ਗੌਰ ਨਾਲ ਦੇਖ ਰਿਹਾ ਸੀ ਕਿ ਕੀ ਇਸ ਵਾਰ ਵੀ ਕਿਸਾਨ ਸੰਘਰਸ਼ ਓਨਾ ਹੀ ਸਫਲ ਹੋਊਗਾ ਜਿੰਨੀ ਵਾਰੀ ਜਿੰਨਾ ਪਹਿਲੀ ਵਾਰੀ ਹੋਇਆ ਸੀ। ਭਾਵ ਪਹਿਲੀ ਵਾਰ ਜਦੋਂ ਕਿਸਾਨੀ ਸੰਘਰਸ਼ ਚੱਲਿਆ ਸੀ ਤਾਂ ਜਿੱਥੇ ਭਾਰਤ ਤੇ ਪੰਜਾਬ ਭਰ ਵਿੱਚੋਂ ਵੱਡੀ ਪੱਧਰ ਤੇ ਉਹਨੂੰ ਸਮਰਥਨ ਮਿਲਿਆ ਸੀ, ਉੱਥੇ ਵਰਲਡ ਭਰ ਦੇ ਵਿੱਚ ਵਸਦੇ ਸਾਰਾ ਭਾਈਚਾਰੇ ਜਿਹੜੇ ਸੀ, ਖਾਸ ਤੌਰ ਤੇ ਪੰਜਾਬੀ ਭਾਈਚਾਰਾ ਕਿਸਾਨੀ ਸੰਘਰਸ਼ ਦੇ ਹੱਕ 'ਚ ਖੜਾ ਸੀ, ਵੱਡੀ ਪੱਧਰ ਤੇ ਫੰਡਿੰਗ ਭੇਜੀ ਸੀ ਜੀ। ਇੱਥੋਂ ਐਨ ਆਰ ਆਈ ਭਾਈਚਾਰਾ ਗਿਆ ਵੀ ਸੀ ਉੱਥੇ ਸਾਥ ਦੇਣ ਵਾਸਤੇ ਜ਼ਮੀਨ ਦੇ ਉੱਪਰ। ਹੁਣ ਜਦੋਂ ਦੁਬਾਰਾ ਕਿਸਾਨੀ ਸੰਘਰਸ਼ ਚੱਲਿਆ, ਜਗਜੀਤ ਸਿੰਘ ਡੱਲੇਵਾਲਾ ਤੇ ਹੋਰ ਕਿਸਾਨ ਜਥੇਬੰਦੀਆਂ ਇੱਕ ਦੋ ਜਿਹੜੀ ਹੈਗੀਆਂ ਉਹਨਾਂ ਦੀ ਅਗਵਾਈ ਦੇ ਵਿੱਚ, ਤਾਂ ਲੰਬੇ ਸਮੇਂ ਤੋਂ ਉੱਥੇ ਉਹ ਹੜਤਾਲ ਤੇ ਬੈਠੇ ਹੋਏ ਆ, ਲੰਬੇ ਸਮੇਂ ਤੋਂ ਕਿਸਾਨੀ ਸੰਘਰਸ਼ ਉੱਥੇ ਚੱਲ ਰਿਹਾ ਜੀ। ਲੇਕਿਨ ਇਸ ਵਾਰ ਜਿਹੜੀਆਂ ਕਿਸਾਨ ਜਥੇਬੰਦੀਆਂ ਉਹ ਪਾਟੋ ਧਾੜ ਸੀ, ਭਾਵ ਐਸ ਕੇ ਐਮ ਜਿਹੜਾ ਰਾਜਸੀ ਧੜਾ ਹੈਗਾ ਜੀ, ਉਹ ਇਸ ਵਾਰ ਸਪੋਰਟ ਤੇ ਨਹੀਂ ਸੀ ਆਇਆ, ਜਿਹੜਾ ਮੋਰਚਾ ਸੀ ਕਿਸਾਨ ਮੋਰਚਾ। ਤਾਂ ਉਹਨਾਂ ਹਾਲਤਾਂ ਦੇ ਦੋ ਤੋਂ ਤਿੰਨ ਜਥੇਬੰਦੀਆਂ ਹੀ ਉੱਥੇ ਬੈਠੀਆਂ ਹੋਈਆਂ ਸੀ। ਜਦੋਂ ਉਹਨਾਂ ਦੀ ਸੁਣਵਾਈ ਨਹੀਂ ਹੋਈ ਤਾਂ ਜਗਜੀਤ ਸਿੰਘ ਡੱਲੇਵਾਲਾ ਜਿਹੜਾ ਭੁੱਖ ਹੜਤਾਲ ਤੇ ਬੈਠੇ ਹੋਏ ਆ, ਉਹਨਾਂ ਦੇ ਹੁਣ ਕਾਫੀ ਹਾਲਤ ਜਿਹੜੀ ਖਰਾਬ ਦੱਸੀ ਜਾਂਦੀ ਆ। ਤਾਂ ਚਾਰ ਜਨਵਰੀ ਨੂੰ ਦੋਵਾਂ ਮੋਰਚਿਆਂ ਨੇ ਵੱਖ-ਵੱਖ ਜਿਹੜੀਆਂ ਰੈਲੀਆਂ ਕੀਤੀਆਂ ਸੀ, ਭਾਵ ਵੱਖ-ਵੱਖ ਕਾਨਫਰੰਸਾਂ ਕੀਤੀਆਂ ਸੀ। ਲੇਕਿਨ ਉਸ ਤੋਂ ਬਾਅਦ ਇੱਕ ਵੱਡੀ ਚਰਚਾ ਚੱਲੀ ਸੀ ਕਿ ਜਿਹੜੀਆਂ ਕਿਸਾਨ ਜਥੇਬੰਦੀਆਂ ਆਖਰਕਾਰ ਇਕੱਠੀਆਂ ਹੋ ਕੇ ਸੰਘਰਸ਼ ਕਿਉਂ ਨਹੀਂ ਕਰ ਰਹੀਆਂ, ਜਿਹੜੇ ਖਾਸ ਤੌਰ ਤੇ ਐਸ ਕੇ ਐਮ ਨੂੰ ਵੱਡੇ ਸਵਾਲ ਹੋ ਰਹੇ ਸੀ। ਤਾਂ ਅੱਜ ਮੋਗਾ ਦੇ ਵਿੱਚ ਇੱਕ ਵੱਡੀ ਕਾਨਫਰੰਸ ਕੀਤੀ ਗਈ ਆ, ਮਹਾਂ ਪੰਚਾਇਤ ਕੀਤੀ ਗਈ ਆ ਜੀ, ਜਿਹਦੇ ਵਿੱਚ ਕੁਝ ਫੈਸਲੇ ਇੱਦਾਂ ਦੇ ਕੀਤੇ ਗਏ ਆ ਜਿੱਥੋਂ ਲੱਗਦਾ ਕਿ ਦੋਵੇਂ ਕਿਸਾਨ ਜਥੇਬੰਦੀਆਂ ਜਿਹੜੀਆਂ ਨੇ ਇੱਕ ਹੋ ਸਕਦੀਆਂ ਨੇ, ਭਾਵ ਹੈ ਕਿ ਇਹਨਾਂ ਦੇ ਵਿੱਚ ਹੁਣ ਸੰਘਰਸ਼ ਸਾਂਝੇ ਰੂਪ ਚੱਲ ਸਕਦਾ ਹੈ। ਇਹ ਜਿਹੇ ਜਿਹੜੇ ਫੈਸਲੇ ਕੀਤੇ ਗਏ ਆ, ਹੁਣ ਤੱਕ ਜਿਹੜੀਆਂ ਖਬਰਾਂ ਆਈਆਂ ਨੇ ਪੰਜਾਬ ਦੇ ਸਾਡੇ ਸੀਨੀਅਰ ਪੱਤਰਕਾਰ ਉਹਨਾਂ ਦੇ ਹਵਾਲੇ ਦੇ ਨਾਲ ਕਿ ਸ਼ੰਭੂ ਤੇ ਖਨੌਰੀ ਬਾਰਡਰ ਤੇ ਜਿਹੜਾ ਮੋਰਚਾ ਚੱਲ ਰਿਹਾ, ਇਹ ਫੈਸਲਾ ਕੀਤਾ ਗਿਆ ਉਹਦੇ ਖਿਲਾਫ ਕੋਈ ਵੀ ਜਿਹੜੀ ਬਿਆਨਬਾਜ਼ੀ ਨਹੀਂ ਕੀਤੀ ਜਾਊਗੀ, ਭਾਵ ਕੋਈ ਵੀ ਕਿਸਾਨ ਜਥੇਬੰਦੀ ਆਪਸ ਵਿੱਚ ਇੱਕ ਦੂਜੇ ਦੇ ਖਿਲਾਫ ਕੋਈ ਬਿਆਨਬਾਜ਼ੀ ਨਹੀਂ ਕਰੂਗੀ ਜੀ। ਇੱਕ ਏਕਤਾ ਮਤਾ ਉੱਥੇ ਪਾਸ ਕੀਤਾ ਗਿਆ ਜੀ ਤੇ ਇਹ ਵੀ ਫੈਸਲਾ ਕੀਤਾ ਕਿ ਛੇ ਮੈਂਬਰੀ ਤਾਲਮੇਲ ਕਮੇਟੀ ਬਣਾਈ ਗਈ ਆ, ਜਿਹੜੀ ਅੱਜ ਸ਼ੁੱਕਰਵਾਰ ਖਨੌਰੀ ਬਾਰਡਰ ਜਿਹੜਾ ਉੱਥੇ ਜਾਊਗੀ ਜੀ ਪ੍ਰਪੋਜ਼ਲ ਲੈ ਕੇ। ਉਹਨਾਂ ਦੇ ਨਾਲ ਇੱਕ ਸੌ ਇੱਕ ਮੈਂਬਰਾਂ ਦਾ ਜਿਹੜਾ ਜਥਾ ਵੀ ਜਾ ਰਿਹਾ ਆ, ਜਿਹੜਾ ਕਿ ਏਕਤਾ ਵਾਸਤੇ ਜਾ ਕੇ ਗੱਲਬਾਤ ਦੁਬਾਰਾ ਸ਼ੁਰੂ ਕਰੂਗਾ। ਇਹ ਜਿਹੜੀ ਜਾਣਕਾਰੀ ਕਿਸਾਨ ਆਗੂ ਬਲਵੀਰ ਸਿੰਘ ਰਾਜੇਵਾਲ ਜਿਹੜੇ ਪ੍ਰੈਸ ਕਾਨਫਰੰਸ ਨੂੰ ਸੰਬੋਧਨ ਕਰ ਰਹੇ ਸੀ, ਉਹਨਾਂ ਨਾਲ ਕੋਈ ਪ੍ਰੋਗਰਾਮ ਵੀ ਹੋਰ ਸਾਂਝੇ ਕੀਤੇ ਕਿ ਤੇਰਾਂ ਜਨਵਰੀ ਨੂੰ ਲੋਹੜੀ ਵਾਲੇ ਦਿਨ ਤਹਿਸੀਲ ਪੱਧਰ ਤੇ ਜਿਹੜਾ ਖੇਤੀ ਬਿੱਲ ਆ ਜਾਂ ਖੇਤੀ ਨਾਲ ਖਰੜੇ ਸੰਬੰਧਿਤ ਹੈਗੇ ਆ, ਉਹਨਾਂ ਨੂੰ ਸਾੜਿਆ ਜਾਣਾ ਜੀ।
ਜੀ।
ਛੱਬੀ ਜਨਵਰੀ ਨੂੰ ਟਰੈਕਟਰ ਮਾਰਚ ਕੀਤਾ ਜਾਣਾ ਜੀ। ਤਾਂ ਇਹਦੇ ਨਾਲ ਨਾਲ ਹੀ ਦਸ ਜਨਵਰੀ ਨੂੰ ਇੱਕ ਅੱਜ ਜਿਹੜੇ ਆ ਪੁਤਲੇ ਫੂਕਣ ਦਾ ਉਹਨਾਂ ਦਾ ਐਲਾਨ ਹੈਗਾ ਜੀ। ਸੋ ਦੂਜੇ ਪਾਸੇ ਜਗਜੀਤ ਸਿੰਘ ਡੱਲੇਵਾਲ ਉਹਨਾਂ ਦੀ ਗੱਲ ਕਰ ਲਈਏ ਤਾਂ ਉਹਨਾਂ ਦੀ ਭੁੱਖ ਹੜਤਾਲ ਜਿਹੜੀ ਲਗਾਤਾਰ ਜਾਰੀ ਆ। ਉਹ ਮੀਡੀਆ ਰਿਪੋਰਟਾਂ ਇਹ ਆ ਰਹੀਆਂ ਕਿ ਉਹਨਾਂ ਦੀ ਹਾਲਤ ਹੁਣ ਜਿਹੜੀ ਆ ਖਰਾਬ ਹੈ ਜੀ।
ਤਾਂ ਉਹਨਾਂ ਨੇ ਕੁਛ ਇੱਕ ਗੱਲਾਂ ਕਹੀਆਂ ਨੇ ਹੁਣ, ਕਿਉਂਕਿ ਉਹਨਾਂ ਨੇ ਉਹਨਾਂ ਦੀ ਹਾਲਤ ਕਾਫੀ ਨਾਜ਼ੁਕ ਹੋ ਗਈ ਆ, ਤਾਂ ਉਹਨਾਂ ਹਾਲਤਾਂ 'ਚ ਉਹਨਾਂ ਕਹੇ ਕੋਈ ਵੀ ਉਹਨਾਂ ਨੂੰ ਮਿਲਣ ਨਾ ਆਵੇ, ਵੀ ਉਹਨਾਂ ਦੇ ਘਰ ਦਾ ਬੰਦਾ ਵੀ ਉਹਨਾਂ ਨੂੰ ਮਿਲਣ ਨਾ ਆਵੇ, ਉਹਨਾਂ ਦੇ ਲਾਗੇ ਜਿਹੜੀ ਗੁਰਬਾਣੀ ਦਾ ਜਿਹੜਾ ਗਾਇਨ ਜਿਹੜਾ ਲਾਇਆ ਜਾਵੇ ਤਾਂ ਜੋ ਗੁਰਬਾਣੀ ਸੁਣਨਾ ਚਾਹੁੰਦੇ ਆ। ਮੈਨੂੰ ਇਹ ਲੱਗਦਾ ਕਿ ਉਹ ਜਿੱਦਾਂ ਜ਼ਿੰਦਗੀ ਦਾ ਫੈਸਲਾ ਕਰ ਚੁੱਕੇ ਆ ਜਾਂ ਸੰਘਰਸ਼ ਜਿਹੜਾ ਆਖਰੀ ਸਾਹਾਂ ਤੱਕ ਲੜਨਾ ਚਾਹੁੰਦੇ ਆ, ਤਾਂ ਉਹਨਾਂ ਨੇ ਇੱਕ ਗੱਲ ਹੋਰ ਵੀ ਕਹੀ ਆ ਕਿ ਜੇ ਉਹਨਾਂ ਨੂੰ ਕੁਛ ਹੋ ਜਾਂਦਾ ਆ ਤਾਂ ਉਹਨਾਂ ਦੀ ਜਿਹੜੀ ਲਾਸ਼ ਦਾ ਸੰਸਕਾਰ ਨਾ ਕੀਤਾ ਜਾਵੇ, ਇੱਥੇ ਹੀ ਰੱਖ ਕੇ ਉਹਨਾਂ ਚਿਰ ਤੱਕ ਕਿਸਾਨੀ ਸੰਘਰਸ਼ ਜਾਰੀ ਰੱਖਿਆ ਜਾਵੇ, ਉਹਨਾਂ ਦੀ ਲਾਸ਼ ਦਾ ਸੰਸਕਾਰ ਨਾ ਕੀਤਾ ਜਾਵੇ ਜਦੋਂ ਤੱਕ ਜਿਹੜੀਆਂ ਮੰਗਾਂ ਨੇ ਕਿਸਾਨੀ ਮੰਨ ਲਈਆਂ ਨਹੀਂ ਜਾਂਦੀਆਂ ਜੀ, ਭਾਵ ਮੰਨੀਆਂ ਨਹੀਂ ਜਾਂਦੀਆਂ, ਜਿੰਨਾ ਚਿਰ ਤੱਕ ਉਹਨਾਂ ਦਾ ਕਿਸਾਨੀ ਸੰਘਰਸ਼ ਚੱਲਦਾ ਰਹੇ।
ਜੀ।
ਸੋ ਇੱਥੋਂ ਇਹ ਲੱਗਦਾ ਕਿ ਹੁਣ ਕਿਸਾਨੀ ਸੰਘਰਸ਼, ਆਪਾਂ ਖਬਰਾਂ ਦੇ ਸ਼ੁਰੂ ਵਿੱਚ ਕਿਹਾ ਸੀ ਪਰਮਿੰਦਰ ਜੀ ਕਿ ਜਦੋਂ ਵੀ ਭੁੱਖ ਹੜਤਾਲ ਤੇ ਬੈਠਣਗੇ ਉਸ ਤੋਂ ਬਾਅਦ ਕਿਸਾਨੀ ਸੰਘਰਸ਼ ਜਿਹੜਾ ਟਰਨ ਓਵਰ ਲਾਊਗਾ, ਭਾਵ ਲੋਕਾਂ ਦਾ ਧਿਆਨ ਇਹਦੇ ਵੱਲ ਜਾਊਗਾ ਜੀ। ਹੁਣ ਵੱਡੀ ਪੱਧਰ ਤੇ ਸਮਰਥਨ ਮਿਲ ਰਿਹਾ ਤਾਂ ਸਰਕਾਰ ਅੰਦਰੇ ਅੰਦਰ ਚਿੰਤਾ 'ਚ ਹੈਗੀ ਆ ਵੀ ਕਿਸੇ ਤਰ੍ਹਾਂ ਦੇ ਨਾਲ ਇਹ ਸੰਘਰਸ਼ ਜਿਹੜਾ ਖਤਮ ਕਰਾਇਆ ਜਾਵੇ। ਮੈਨੂੰ ਲੱਗਦਾ ਕਿ ਹੁਣ ਸਰਕਾਰ ਦੀ ਜਵਾਬਦੇਹੀ ਵੱਧ ਜਾਊਗੀ, ਤਾਂ ਅਸੀਂ ਇਹ ਵੀ ਚਾਹੁੰਦੇ ਹਾਂ ਕਿ ਜਿਹੜੀ ਕਿਸਾਨ ਜਿਹੜੀਆਂ ਸਰਕਾਰਾਂ ਨੇ ਸਮੇਂ ਸਿਰ ਕਾਰਵਾਈ ਕਰਨ ਤਾਂ ਜੋ ਕਿਸੇ ਦੀ ਵੀ ਜਾਨ ਜਿਹੜੀ ਕਿਸਾਨ ਦੀ ਅਜਾਈਂ ਨਾ ਜਾਵੇ ਜੀ। ਜੀ ਪਰਮਿੰਦਰ ਜੀ।